ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ, ਪੂਰਾ ਤਾਮ ਝਾਮ ਅਤੇ ਅੱਡੀ ਚੋਟੀ ਦਾ ਜ਼ੋਰ ਲਗਾਉਣਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ। ਇੱਕ ਪਾਸੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੁਣਾਂ ਵੱਲੋਂ ਮੁਲਾਕਾਤ ਕੀਤੀ ਗਈ Bikram Majithia ਦੇ ਨਾਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੱਲ੍ਹ ਜਿਵੇਂ ਹੀ Bikram Majithia ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲ ਕੇ ਆਏ, ਮੁਲਾਕਾਤ ਕਰਕੇ ਆਏ, ਅੱਗ ਬਬੂਲਾ ਹੋ ਗਏ। ਐਸਐਸਪੀ ਵਰੁਣ ਸ਼ਰਮਾ ਨੂੰ ਕਿਹਾ ਕਿ ਤੁਸੀਂ ਆਪਣਾ ਪਾਸਪੋਰਟ ਬਣਾ ਲਓ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੇ ਇਕਲੌਤੇ ਪੁੱਤਰ ਬਣ ਗਏ ਹੋ। ਤੇ ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਫਿਰ ਤੋਂ ਦੁਬਾਰਾ ਅੱਡੀ ਚੋਟੀ ਦਾ ਜ਼ੋਰ ਲਗਾਉਣ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ। ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਦੀ ਐਂਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ Bikram Majithia ਦੀਆਂ ਮੁਸ਼ਕਲਾਂ ਵੱਡੇ ਪੱਧਰ ਤੇ ਵਧਾ ਦਿੱਤੀਆਂ ਨੇ। ਇਹ ਉਹੀ ਆਈਪੀਐਸ ਅਫਸਰ ਹਰਪ੍ਰੀਤ ਸਿੰਘ ਸਿੱਧੂ ਨੇ ਜਿਨ੍ਹਾਂ ਨੇ ਹੱਥ ਪਾਇਆ ਸੀ Bikram Majithia ਨੂੰ ਜਦੋਂ ਚਰਨਜੀਤ ਸਿੰਘ ਚੰਨੀ ਐਸੇ 111 ਦਿਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ। ਉਸ ਤੋਂ ਬਾਅਦ ਡੈਪੂਟੇਸ਼ਨ ਤੇ ਚਲੇ ਗਏ। ਆਉਣਾ ਇਹਨਾਂ ਨੇ 2026 ਦੇ ਵਿੱਚ ਸੀ, ਲੇਕਿਨ ਇਹ 25 ਦੇ ਵਿੱਚ ਆ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਡਿਊਟੀ ਲਗਾਉਣਗੇ ਕਿ ਦੁਬਾਰਾ ਰਿਮਾਂਡ ਤੇ, ਦੁਬਾਰਾ ਟ੍ਰਾਇਲ ਤੇ, ਦੁਬਾਰਾ ਇਨਵੈਸਟੀਗੇਸ਼ਨ ਤੇ ਫਿਰ ਭੇਜੋ Bikram Majithia ਨੂੰ। Bikram Majithia ਦੀਆਂ ਜੇਲ੍ਹ ਦੇ ਵਿੱਚ ਬੈਠੇ ਬਿਠਾਏ ਦੀਆਂ ਮੁਸ਼ਕਲਾਂ ਵੱਡੇ ਪੱਧਰ ਤੇ ਵੱਧ ਗਈਆਂ ਨੇ, ਕਿਉਂਕਿ ਆਈਪੀਐਸ ਅਫਸਰ ਹਰਪ੍ਰੀਤ ਸਿੰਘ ਸਿੱਧੂ ਨੂੰ ਕੌਣ ਨਹੀਂ ਜਾਣਦਾ, ਕੌਣ ਨਹੀਂ ਜਾਣਦਾ। ਲਾਅ ਐਂਡ ਆਰਡਰ the system ਜੇਕਰ ਠੀਕ ਕਰਨਾ ਹੋਵੇ ਤਾਂ ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਤੋਂ ਬਿਹਤਰ ਕੋਈ ਅਫਸਰ ਪੰਜਾਬ ਦੇ ਵਿੱਚ ਹੋ ਹੀ ਨਹੀਂ ਸਕਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕਰਵਾਈ ਜਾਵੇਗੀ। ਇੱਕ ਦੋ ਪਰਚਿਆਂ ਦੇ ਵਿੱਚ ਹੋਰ ਵੀ ਇਨਵੋਲਵ ਕੀਤਾ ਜਾ ਸਕਦਾ ਹੈ Bikram Majithia ਨੂੰ, ਕਿਉਂਕਿ Bikram Majithia ਦੇ ਵਕੀਲਾਂ ਵੱਲੋਂ ਕਾਨਫਰੰਸ ਕਰਕੇ ਕਿਹਾ ਗਿਆ ਸੀ ਮਲਟੀਪਲ ਕੇਸ ਕਰਨ ਦੀ ਤਿਆਰੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ Bikram Majithia ਦੇ ਵਿਰੁੱਧ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਅਤੇ ਦਮਨਵੀਰ ਸੋਬਤੀ ਹੋਰਾਂ ਨੇ ਕਿਹਾ ਸੀ ਕਿ Bikram Majithia ਨਿਰਦੋਸ਼ ਹੈ, ਬੇਕਸੂਰ ਹੈ। ਜਦੋਂ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ, Bikram Majithia ਦੇ ਵਕੀਲਾਂ ਦੇ ਨਾਲ ਨਾਲ ਪਰਿਵਾਰ ਦੇ ਵੀ ਸਾਹ ਸੁੱਕ ਗਏ। ਗਰੀਬ ਕੌਰ ਮਜੀਠੀਆ ਦੇ ਕੋਲੋਂ ਵੀ ਜਾਇਦਾਦ ਦੇ ਹਵਾਲੇ ਮੰਗੇ ਗਏ ਨੇ, ਹਾਲਾਂਕਿ ਉਹਨਾਂ ਨੇ ਚੁਣੌਤੀ ਦਿੱਤੀ ਹੈ। ਦੂਸਰੇ ਪਾਸੇ ਉਹਨਾਂ ਦੇ ਸਾਲੇ ਦੇ ਕੋਲੋਂ ਵੀ ਜਿਹੜੇ ਹਵਾਲੇ ਮੰਗੇ ਗਏ ਨੇ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਭਾਰਤੀ ਜਨਤਾ ਪਾਰਟੀ ਕਹਿੰਦੇ ਨੇ ਕਿ ਐਂਟਰੀ ਕਰਨ ਜਾ ਰਹੀ ਹੈ। ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਜੇਕਰ ਫਿਰ ਦੁਬਾਰਾ Bikram Majithia ਹੋ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਉਹਨਾਂ ਉੱਤੇ ਪਰਚੇ ਕਢਾ ਦਿੱਤੇ ਜਾਣ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਵਾਈ ਤੇ ਰੋਕ ਲਗਾ ਦਿੱਤੀ ਜਾਵੇ। ਲੇਕਿਨ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਕਹਿ ਰਹੇ ਨੇ, ਟ੍ਰਾਇਲ ਵੀ ਹੋਣਗੇ, ਰਿਮਾਂਡ ਵੀ ਹੋਣਗੇ ਤੇ ਉਹਦਾ ਨਾਮ ਕੀ ਹੈ, ਇਨਵੈਸਟੀਗੇਸ਼ਨ ਵੀ ਹੋਵੇਗੀ। Bikram Majithia ਦੇ ਲਗਭਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਕਿਹੜੇ ਰਸਤੇ ਥਾਣੀ Bikram Majithia ਬਾਹਰ ਆਉਂਦੇ ਨੇ, ਆਪਣੇ ਬਲਬੂਤੇ ਉੱਤੇ, ਆਪਣੇ ਵਕੀਲਾਂ ਦੇ ਬਲਬੂਤੇ ਉੱਤੇ ਜਾਂ ਭਾਰਤੀ ਜਨਤਾ ਪਾਰਟੀ ਦੇ ਬਲਬੂਤੇ ਉੱਤੇ ਆਉਂਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਫਿਰ ਦੁਬਾਰਾ ਟ੍ਰਾਇਲ, ਫਿਰ ਦੁਬਾਰਾ ਰਿਮਾਂਡ, ਫਿਰ ਦੁਬਾਰਾ ਉਹਦਾ ਨਾਮ ਕੀ ਹੈ, ਜਿਹੜਾ ਇਨਵੈਸਟੀਗੇਸ਼ਨ ਹੈ, ਸਿੱਟ ਵੱਲੋਂ ਚੱਲੇਗੀ Bikram Majithia ਤੇ। Bikram Majithia ਦੀਆਂ ਦਿਨ ਬਰ ਦਿਨ ਮੁਸ਼ਕਲਾਂ ਵਧਦੀਆਂ ਜਾਂਦੀਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇੱਕੋ ਹੀ ਸਿਆਸੀ ਸਟੰਟ ਹੈ ਕਿ ਅਸੀਂ Bikram Majithia ਤੇ ਕਾਰਵਾਈ ਕੀਤੀ, ਅਸੀਂ Bikram Majithia ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ। ਜੇਕਰ Bikram Majithia ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਲੰਮਾ ਸਮਾਂ ਨਹੀਂ ਰਹਿੰਦੇ, ਜੇਕਰ ਉਹਨਾਂ ਨੂੰ 7 ਸਾਲ ਤੋਂ ਲੈ ਕੇ 20 ਸਾਲ ਸਜ਼ਾ ਨਹੀਂ ਹੁੰਦੀ, ਤਾਂ ਫਿਰ ਇੱਕ ਸਿਆਸੀ ਸਟੰਟਬਾਜ਼ੀ, ਡਰਾਮੇਬਾਜ਼ੀ ਗਿਣੀ ਜਾਵੇਗੀ। ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਵਿਰੋਧੀ ਪਾਰਟੀਆਂ, ਹਾਲਾਂਕਿ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਰਵਨੀਤ ਸਿੰਘ ਬਿੱਟੂ Bikram Majithia ਦੇ ਹੱਕ ਵਿੱਚ ਆਏ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਬਦਾਂ ਦਾ ਕਿਵੇਂ ਹਮਲਾ ਕਰਦੇ ਨੇ, ਕਿਸ ਤਰ੍ਹਾਂ ਘਸੀਟਿਆ ਜਾਂਦਾ ਹੈ। ਜਦੋਂ ਉਹਨਾਂ ਨੇ ਬਿਆਨਬਾਜ਼ੀ ਕੀਤੀ ਕਿ ਇਹ ਦੱਸਣ ਕਿ ਨਸ਼ਾ ਤਸਕਰੀ ਦੀ ਸਪੋਰਟ ਵਿੱਚ ਹੈ, ਜੇਕਰ ਹੈ ਤਾਂ ਫਿਰ ਇਹ ਇੱਕੋ ਇੱਕ ਨੇ, ਇਹ ਅੰਦਰੋਂ ਅੰਦਰੀ ਇੱਕ ਮਿੱਕ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਦੁਬਾਰਾ ਪੂਰਾ ਤਾਮ ਝਾਮ, ਫਿਰ ਦੁਬਾਰਾ ਅੱਡੀ ਚੋਟੀ ਦਾ ਜ਼ੋਰ ਲਗਾਉਣਗੇ, ਕਿਉਂਕਿ Bikram Majithia ਦਾ ਜੇ ਕੋਈ ਮਾੜਾ ਮੋਟਾ ਰਸਤਾ ਰਹਿੰਦਾ ਹੈ, ਉਹ ਵੀ ਬੰਦ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਜਿਸ ਤਰ੍ਹਾਂ ਦੀ ਫਾਈਲਾਂ ਦੇ ਦੁਬਾਰਾ ਖੁਲਾਸੇ ਹੋ ਰਹੇ ਨੇ, ਹੋਰ ਜਾਇਦਾਦਾਂ ਦੇ ਹਵਾਲੇ ਸਾਹਮਣੇ ਆ ਰਹੇ ਨੇ, ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟ ਕੀਤਾ ਗਿਆ, ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਵਿੱਚੋਂ ਪੈਸਾ ਘੁਮਾਇਆ ਗਿਆ, ਉਸ ਦੇ ਹਵਾਲਾ ਫਿਰ ਦੁਬਾਰਾ ਪੇਸ਼ ਕਰਨਗੇ ਅਦਾਲਤ ਦੇ ਵਿੱਚ, ਚਾਹੇ ਉਹ ਮੋਹਾਲੀ ਦੀ ਸਥਾਨਕ ਅਦਾਲਤ ਹੋਵੇ, ਚਾਹੇ ਉਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਹੋਵੇ ਤੇ ਚਾਹੇ ਹੋਵੇ ਭਾਰਤ ਦੀ ਸੁਪਰੀਮ ਕੋਰਟ। ਹਰ ਤਰ੍ਹਾਂ ਦਾ ਚੈਲੰਜ ਜਿਹੜਾ Bikram Majithia ਵੱਲੋਂ ਕੀਤਾ ਜਾਵੇਗਾ, ਹਰ ਤਰ੍ਹਾਂ ਦੀ ਪਟੀਸ਼ਨ ਜਿਹੜੀ ਪੰਜਾਬ ਸਰਕਾਰ ਦੇ ਵਿਰੁੱਧ ਪਾਈ ਜਾਵੇਗੀ, ਉਸ ਨੂੰ ਚੁਣੌਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਪੁਲਿਸ, ਆਈਪੀਐਸ ਅਫਸਰ ਹਰਪ੍ਰੀਤ ਸਿੰਘ ਸਿੱਧੂ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਦਿੱਤੀ ਜਾਵੇਗੀ। ਧੰਨਵਾਦ।